ਮਹੱਲਾ ਪਹਿਲਾ। ਸਚੁ ਤਾ ਪਰੁ ਜਾਣੀਐ ਜਾ ਰਿਦੈ ਸਚਾ ਹੋਇ।
ਸੱਚਾ ਹੋਏ। ਸਚੁ ਤਾਂ ਪਰੁ ਜਾਣੀਐ ਜੇ ਹਿਰਦੈ ਸੱਚਾ ਹੋਏ। ਸੱਚ ਜਾਣਨਾ ਕਿੱਥੋਂ, ਸਵਾਲ ਇਹ ਹੈ। ਜਿੱਤ ਕਿਹਾ ਨਾ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸੰਸਾਰ ਸੱਚ ਤੋਂ ਬਿਨਾਂ ਨਹੀਂ ਸੱਚ ਦੀ ਹੋਂਦ। ਸੱਚ ਦਾ ਵਜੂਦ ਹੀ ਨਹੀਂ ਰਹਿ ਸਕਦਾ ਜੇ ਵਿੱਚ, ਝੂਠ ਦਾ ਵਜੂਦ ਹੀ ਨਹੀਂ ਰਹਿ ਸਕਦਾ ਸੰਸਾਰ ਦਾ ਜੇ ਇਹਦੇ ਵਿੱਚ ਸੱਚ ਹੈ ਨਹੀਂ। ਜਿੰਨਾ ਚਿਰ ਇਹ 'ਚ ਸੱਚ ਹੈ, ਆਤਮਾ ਹੈ, ਚਾਹੇ ਉਹ ਦਾਲ ਦੇ ਰੂਪ 'ਚ ਹੈ, ਹੈ ਤਾਂ ਸੱਚ ਨਾ। ਓਨਾ ਚਿਰ ਸੰਸਾਰ। ਜਦੋਂ ਆਤਮਾ ਨਹੀਂ ਰਹਿਣੀ ਇਹਦੇ ਵਿੱਚ, ਸੰਸਾਰ ਨਹੀਂ ਰਹਿਣਾ। ਇਹਨੇ ਆਪੇ ਹੀ ਜਿਵੇਂ ਪੈਦਾ ਹੋਇਆ ਉਧਰ ਨੂੰ ਮੁੜ ਜਾਣਾ। ਹੁਣ ਸੰਸਾਰ ਚੋਂ ਸੱਚ ਜਾਣਨਾ ਕਿਵੇਂ? ਇਹ ਤਾਂ ਤੂੜੀ ਚੋਂ ਦਾਣੇ ਲੱਭਣੇ ਨੇ, ਜਿਵੇਂ ਤੂੜੀ ਚੋਂ ਦਾਣੇ ਲੱਭਣੇ ਨੇ। ਤੂੜੀ ਦੀਆਂ ਪੰਡਾਂ ਲੋਕ ਭੰਦੇ ਨੇ, ਦਾਣਾ ਕਿਤੇ ਨਹੀਂ ਹੁੰਦਾ, ਸੁੱਟਦੇ ਨੇ ਦਾਣੇ ਵੀ ਥੱਲੇ ਲੱਭ ਵੀ ਜਾਂਦੇ ਨੇ, ਜੇ ਕੋਈ ਖੋਜ ਕਰੇ ਲੱਭ ਜਾਂਦੇ ਨੇ। ਤਾਂ ਤੂੜੀ ਹੈ ਨਹੀਂ, ਝੂਠ ਹੈ, ਇਹਦੇ ਵਿੱਚ ਸੱਚ ਹੈ। ਸਵਾਲ ਹੈ ਸੱਚ ਕਿਵੇਂ ਜਾਣਿਆ ਜਾਊ? ਜਿਹੜਾ ਕਹਿੰਦੇ ਤੁਧ ਬਾਝ ਕੂੜੋ ਕੂੜ, ਉਹ ਇੱਕ ਨੂੰ ਸੰਬੋਧਨ ਹੈ ਗੱਲ, ਪਰਮੇਸ਼ਰ ਨੂੰ ਸੰਬੋਧਨ ਨਹੀਂ ਹੈ ਗੱਲ। ਜੇ ਇਹ ਗੱਲ ਪਰਮੇਸ਼ਰ ਨੂੰ ਸੰਬੋਧਨ ਕਰ ਲਈ ਫਿਰ ਤਾਂ ਗੁਰਬਾਣੀ ਤੋਂ ਵੀ ਉਲਟਾ, ਅਰਥ ਵੀ ਗਲਤ ਹੈ। ਪਰਮੇਸ਼ਰ ਦਾ ਸ੍ਰਿਸ਼ਟੀ 'ਚ ਆਉਂਦਾ ਨਹੀਂ। ਹਰ ਪ੍ਰਭ ਵਸੇ ਜੀਉ ਹੈ, ਪ੍ਰਭੂ ਨਹੀਂ ਵਸਦਾ, ਹਰ ਪ੍ਰਭ ਵਸੇ ਜੀਉ ਵਿੱਚ ਕੁਦਰਤ। ਹਰ ਪ੍ਰਭ ਇੱਕ ਵਾਸਤੇ ਆਇਆ ਲਫ਼ਜ਼, ਇੱਕ ਵਾਸਤੇ ਚਾਹੇ ਦੋ ਟੁਕੜਿਆਂ ਚ ਹੋ ਕੇ ਵਸਦਾ, ਇੱਕ ਵਾਸਤੇ ਕਿਤੇ ਪੂਰਨ ਰੂਪ ਦੇ ਵਿੱਚ ਭਗਤਾਂ ਦੇ, ਜੇ ਭਗਤ ਹੁੰਦਾ ਫਿਰ ਪੂਰਨ ਰੂਪ ਦੇ ਵਿੱਚ ਵੀ ਵਸਦਾ। ਆ ਕੇ ਸਵਾਲ ਹੈ ਸੱਚ ਨੂੰ ਕਿਵੇਂ ਖੋਜਣਾ? ਤੂੰ ਹੈ ਵਿੱਚ, ਸੱਚ ਹੈ ਵਿੱਚ, ਤੇ ਤੋਂ ਬਿਨਾਂ ਸਭ ਕੂੜ ਹੈ ਸੰਸਾਰ। ਸੰਸਾਰ ਤੂੰ ਵੀ ਹੈ, ਸੱਚ ਵੀ ਹੈ, ਜੋਤ ਵੀ ਹੈ, ਜੋਤ ਤੋਂ ਬਿਨਾਂ ਸਭ ਕੂੜ ਹੈ। ਤੂੰ ਬਾਅਦ ਕੂੜੋ ਕੂੜ ਦਾ ਮਤਲਬ ਇਹ ਹੈ। ਤੈਨੂੰ ਕਿਵੇਂ ਜਾਣੀਏ, ਸੱਚ ਨੂੰ ਕਿਵੇਂ ਜਾਣੀਏ ਸੰਸਾਰ ਚੋਂ? ਤੂੜੀ ਚੋਂ ਦਾਣਾ ਕਿਵੇਂ ਕੱਢੀਏ? ਤੂੜੀ ਨਹੀਂ ਜੰਮਣੀ ਹੈ। ਜੇ ਤੂੜੀ ਨੂੰ ਖੇਤਾਂ 'ਚ ਵਾਹ ਦਈਏ, ਖਣਾ ਦਈਏ, ਦਾਣਾ ਜੰਮਿਆ ਹੋਊਗਾ, ਤੂੜੀ ਗਲ ਜੂਗੀ। ਤੂੜੀ ਤੇ ਗਲ ਜਾਣੀ ਹੈ, ਮਿੱਟੀ ਬਣ ਜਾਣੀ ਹੈ। ਜਿੱਥੇ ਦਾਣਾ ਹੋਰ ਨਹੀਂ ਜੰਮਿਆ ਹੋਣਾ। ਜੰਮਣਾ ਦਾਣਾ ਹੀ ਹੈ, ਤੂੜੀ ਨਹੀਂ ਜੰਮਣੀ ਹੈ ਕਿਤੇ ਵੀ। ਮਾਇਆ ਨਹੀਂ ਪੈਦਾ ਹੁੰਦੀ ਆਪਣੇ ਆਪ, ਬੀਜ ਰੂਪ ਹੈ ਦਾਣੇ 'ਚ ਹੈ ਉਹ। ਜਿੱਥੇ ਦਾਣੇ ਆਣ ਕੇ ਜੀ ਹੈ ਦਾਣੇ 'ਚ ਤਾਂ ਜੰਮਦਾ, ਤੂੜੀ ਜੀ ਹੈ ਨਹੀਂ ਤਾਂ ਨਹੀਂ ਜੰਮਦੀ।
ਜੀ
ਟੂਟੀ ਕਿਵੇਂ ਜੰਮੇ? ਦਾਣਾ ਹੈ ਤਾਂ ਜੰਮੇ।
ਆਪ ਸੱਚ ਕੀਆ ਸਭ ਸੱਚ।
ਹਾਂ, ਸੱਚ ਤਾਂ ਪਰ ਜਾਣੀਏ ਜੇ ਹਿਰਦੇ ਸੱਚਾ ਹੋਏ।
ਸਚੁ ਤਾ ਪਰੁ ਜਾਣੀਐ
ਸੱਚ ਸੰਸਾਰ ਚੋਂ ਕਿਵੇਂ ਜਾਣਿਆ ਜਾਊਗਾ? ਜੇ ਆਪਣੇ ਹਿਰਦੇ ਸੱਚਾ ਹੋਵੇ। ਬਾਹਰਲਾ ਸੱਚ ਬਾਅਦ ਚ ਜਾਣੂ, ਪਹਿਲਾਂ ਆਪਣੇ ਅੰਦਰ ਸੱਚਾ ਪੈਦਾ ਕਰਨਾ ਹੋਊ। ਬਾਹਰਲਾ ਸੱਚ ਨਹੀਂ ਜਾਣਿਆ ਜਾ ਸਕਦਾ। ਇਹ ਗੱਲ ਬਾਅਦ ਦੇ ਵਿੱਚ ਆਊਗੀ, ਘਟ ਘਟ ਮੈਂ ਹਰ ਜੂ ਬਸੈ। ਪਹਿਲਾਂ ਆਪਣੇ ਅੰਦਰ ਵਾਲਾ ਹਰ ਜਿਹੜਾ ਹੈਗਾ ਉਹਨੂੰ ਜਾਣਨਾ ਪਊਗਾ, ਉਹਦੇ ਨਾਲ ਜੁੜਨਾ ਪਊਗਾ, ਉਹਦੇ ਬਾਅਦ ਦੀ ਗੱਲ ਹੈ ਘਟ ਘਟ ਮੈਂ ਹਰ ਜੂ ਬਸੈ।
ਜਾ ਹਿਰਦੈ ਸੱਚਾ ਹੋਏ।
ਹਾਂ, ਆਪਣੇ ਹਿਰਦੇ ਦੇ ਵਿੱਚ ਇਹਦਾ ਆਪਣਾ ਹਿਰਦਾ ਸੱਚਾ ਹੋ ਜਵੇ, ਹਿਰਦੇ ਤੋਂ ਅੰਦਰੋਂ ਇਹ ਸੱਚਾ ਹੋਵੇ, ਹਿਰਦੇ ਸੱਚਾ ਹੋਏ, ਆਪਣੇ ਹਿਰਦੇ ਚੋਂ ਇਹ ਸੱਚਾ ਸੁੱਚਾ ਹੋ ਜਵੇ ਆਪਣਾ ਹਿਰਦਾ।
ਸੱਚਾ ਐਡਜੈਕਟਿਵ ਹੈ।
ਇਹਦੇ ਮਨ ਦੇ ਵਿੱਚ ਮਨ ਕਰਕੇ ਆਪ ਸੱਚਾ ਹੋ ਜਵੇ, ਐ ਕਹੋ ਤੁਸੀਂ। ਮਨ ਹੀ ਝੂਠਾ ਨਾ। ਜਦੋਂ ਇਹ ਜੀਵ ਮਨ ਕਰਕੇ ਆਪ ਸੱਚਾ ਹੋ ਜਵੇ ਤਾਂ ਸੱਚ ਨੂੰ ਜਾਣੋ। ਫਿਰ ਕਿਵੇਂ ਸੱਚਾ ਸੱਚ ਜਾਣਨਾ? ਆਪਣੀ ਪਹਿਲੀ ਅਵਸਥਾ ਹੁਣ ਵਾਲੀ ਅਵਸਥਾ ਦਾ ਡਿਫਰੈਂਸ ਹੈ, ਸੱਚਾ ਝੂਠ ਹੈ। ਆਪੇ ਪਹਿਲਾਂ ਝੂਠਾ ਸੀ, ਆਪੇ ਹੁਣ ਸੱਚਾ। ਜਾਣ ਲਿਆ ਸੱਚ, ਜਾਣ ਲਿਆ।
ਕੀਆ ਸਭ ਸੱਚ ਹੈ, ਉਹ ਮਨੋਂ ਸੱਚਾ ਦਿਖਿਆ।
ਜੋ ਸੰਸਾਰ ਹੈ ਪੈਦਾ ਹੋਇਆ ਹੋਇਆ, ਉਹ ਕਹਿੰਦੇ ਨੇ ਸੰਸਾਰ ਹੈ ਉਹ ਨਹੀਂ ਤੁਹਾਨੂੰ ਦੀਦਾ। ਉਹ ਹੋਰ ਐਂਗਲ ਤੋਂ ਗੱਲ ਕਹੀ ਹੈ, ਵੇਦਾਂਤੀ ਕਹਿੰਦੇ ਨੇ।
ਸਚੁ ਤਾ ਪਰੁ ਜਾਣੀਐ ਜਾ ਰਿਦੈ ਸੱਚਾ ਹੋਏ।
ਜੋ ਸ੍ਰਿਸ਼ਟੀ ਸਾਜੀ ਹੋਈ ਹੈ, ਇਹਦਾ ਵਜੂਦ ਹੈ, ਗੱਲ ਸੱਚੀ ਹੈ। ਝੂਠ ਕਿਉਂ ਕਿਹਾ? ਹਰ ਵਕਤ ਰਹਿਣ ਵਾਲੀ। ਜਿਹਨੂੰ ਗੁਰਬਾਣੀ ਸੱਚ ਕਹਿੰਦੀ ਹੈ, ਉਹਨੂੰ ਕਹਿੰਦੀ ਹੈ ਜਿਹਦਾ ਜਿਹਦਾ ਹਰ ਵਕਤ ਵਜੂਦ ਰਹਿੰਦਾ, ਮਰਦਾ ਨਹੀਂ। ਮਾਇਆ ਦਾ ਵਜੂਦ ਹਰ ਵਕਤ ਇਹੋ ਜਿਹਾ ਨਹੀਂ ਰਹਿੰਦਾ ਜਿਹੋ ਜਿਹਾ ਹੁਣ ਹੈ।
ਸਚੁ ਤਾ ਪਰੁ ਜਾਣੀਐ, ਸਚੁ ਤਾ ਪਰੁ ਜਾਣੀਐ ਜਾ ਰਿਦੈ ਸੱਚਾ ਹੋਏ।
ਤਾਂ ਮਾਇਆ ਨੂੰ ਝੂਠ ਕਿਹਾ। ਸਰੀਰ ਜਿਹੋ ਜਿਹਾ ਜੰਮਦਾ ਉਹੋ ਜਿਹਾ ਨਹੀਂ ਰਹਿੰਦਾ, ਰੋਜ਼ ਬਦਲਦਾ। ਜੋ ਚੀਜ਼ ਰੋਜ਼ ਬਦਲਦੀ ਹੈ, ਰੋਜ਼ ਮਰਦਾ ਹੈ, ਉਹ ਪਹਿਲਾ ਰੂਪ ਰੋਜ਼ ਬਿਨਸਦਾ, ਰੋਜ਼ ਨਵਾਂ ਬਣਦਾ। ਸੱਚ ਕਿਵੇਂ ਹੋ ਗਿਆ? ਸੱਚ ਰੋਜ਼ ਬਦਲਣ ਵਾਲੀ ਚੀਜ਼ ਨਹੀਂ, ਸੱਚ ਬਦਲਣ ਵਾਲੀ ਚੀਜ਼ ਨਹੀਂ। ਸੱਚ ਅੱਜ ਵੀ ਸੱਚ ਹੈ, ਕੱਲ ਵੀ ਸੱਚ ਸੀ, ਕੱਲ ਨੂੰ ਵੀ ਸੱਚ ਰਹੂਗਾ। ਉਹਦਾ ਰੂਪ ਨਹੀਂ ਬਦਲਦਾ। ਜਿਹੜੀ ਚੀਜ਼ ਦਾ ਰੂਪ ਬਦਲਦਾ ਝੂਠ ਹੈ। ਝੂਠਾ ਆਦਮੀ ਪੈਰ ਪੈਰ ਤੇ ਬਿਆਨ ਬਦਲਦਾ ਬਦਲਦਾ ਨਾ। ਝੂਠ ਬਦਲਦਾ, ਸੱਚ ਨਹੀਂ ਬਦਲਦਾ। ਇਸ ਐਂਗਲ ਤੋਂ ਸੱਚ ਕਿਹਾ।
ਸਚੁ ਤਾ ਪਰੁ ਜਾਣੀਐ ਜਾ ਰਿਦੈ ਸਚਾ ਹੋਇ।
ਜਾ ਰਿਦੈ ਸਚਾ ਹੋਇ।
ਕੁਝ ਪੁਰਾਣੀਆਂ ਫਿਲਾਸਫੀਆਂ ਨੇ, ਉਹਨਾਂ ਨੂੰ ਜਦੋਂ ਕਟਿਆ ਕੁਝ ਕਹਿ ਕੇ ਸਾਨੂੰ ਉਹਨਾਂ ਦਾ ਬਾਰੇ ਗਿਆਨ ਨਹੀਂ, ਫਿਲਾਸਫੀਆਂ ਬਾਰੇ ਅਸੀਂ ਉੱਥੇ ਉਲਝ ਜਾਂਦੇ। ਗੱਲ ਕੁਝ ਹੋਰ ਕਹੀ ਹੋਈ ਆ। ਵੇਦਾਂਤੀ ਕਹਿੰਦੇ ਨੇ ਜੋ ਸਾਨੂੰ ਦੀਂਹਦਾ ਭਰਮ ਹੈ ਉਹ ਕੁਝ ਨਹੀਂ। ਰੇਲ ਦੀ ਲਾਈਨ ਤੇ ਖੜੇ ਹੋ ਜਾਓ, ਰੇਲ ਨੂੰ ਕਹੋ ਹੈ ਉਹ ਕੁਝ ਨਹੀਂ ਹੁੰਦੀ, ਫਿਰ ਪਤਾ ਲੱਗ ਜੂ ਤੁਹਾਨੂੰ ਹੈ ਕਿ ਨਹੀਂ। ਤੁਸੀਂ ਕਹੋ ਇਹ ਤਾਂ ਐਵੇਂ ਭਰਮ ਹੈ ਰੇਲ ਦੀ, ਹੈ ਕੁਝ ਨਹੀਂ ਹੁੰਦੀ, ਇਹਨੇ ਆਪੇ ਲੰਘ ਜਾਣਾ, ਅਸੀਂ ਇੱਥੇ ਖੜੇ ਰਹਿਣਾ। ਜੇ ਉਹ ਕੁਝ ਨਹੀਂ ਫਿਰ ਤੁਸੀਂ ਵੀ ਕੁਝ ਨਹੀਂ ਹੈਗੇ, ਤੁਹਾਡਾ ਵੀ ਤਾਂ ਸਰੀਰ ਹੈ, ਫਿਰ ਤੁਸੀਂ ਕੀ ਹੋ? ਉਹ ਤੁਹਾਨੂੰ ਜੋ ਦੀਂਹਦਾ ਇਹ ਝੂਠ ਹੈ, ਤੂੰ ਵੀ ਝੂਠ ਹੈ। ਫਿਰ ਤੂੰ ਵੀ ਆਪਣਾ ਵਜੂਦ ਆਪੇ ਐਵੇਂ ਮੰਨੀ ਬੈਠਾ, ਤੇਰਾ ਵੀ ਤਾਂ ਵਜੂਦ ਸੰਸਾਰ ਦੇ ਵਿੱਚ ਹੀ ਹੈ, ਇੱਥੋਂ ਗਲਤ ਨਾ ਹੋ। ਮੈਂ ਠੀਕ ਹਾਂ ਜੋ ਕੁਛ ਹਾਂ, ਸੰਸਾਰ ਕੁਛ ਵੀ ਨਹੀਂ ਹੈ, ਤੂੰ ਵੀ ਕੁਛ ਨਹੀਂ, ਤੂੰ ਕੀ ਹੈ? ਮੇਰਾ ਵਜੂਦ ਤਾਂ ਹੈ, ਮੈਂ ਤਾਂ ਠੀਕ ਹਾਂ, ਜੋ ਮੈਨੂੰ ਦੀਂਹਦਾ ਸਾਰਾ, ਜੋ ਦੀਂਹਦਾ ਉਹ ਝੂਠ ਹੈ, ਤੂੰ ਵੀ ਤਾਂ ਫਿਰ ਝੂਠ ਹੈ, ਤੂੰ ਕਿਸੇ ਦੂਏ ਨੂੰ ਦੀਂਹਦਾ। ਉਹਨਾਂ ਨੇ ਇਹ ਕਹਿ, ਇਹ ਸੁਪਨੇ ਦੀ ਦੁਨੀਆ ਨਹੀਂ ਹੈ, ਮਨ ਦੀ ਕਲਪਨਾ ਨਹੀਂ ਹੈ, ਇਹ ਪਰਮੇਸ਼ਰ ਦਾ ਕੀਤਾ ਹੋਇਆ ਸਭ ਸੱਚ ਹੈ। ਸੱਚ ਹੈ ਤਾਂ ਹੀ ਤਾਂ ਡਿਵੈਲਪਮੈਂਟ ਹੈ ਬੁੱਧੀ ਦੀ। ਇਹਦੇ 'ਚ ਪ੍ਰਾਪਤੀ ਹੈ ਸੰਸਾਰ ਦਾ ਕੁਛ, ਪ੍ਰਾਪਤੀ ਵੀ ਹੋ ਸਕਦੀ ਹੈ, ਨੁਕਸਾਨ ਵੀ ਹੋ ਸਕਦਾ। ਸੁਪਨੇ 'ਚ ਪ੍ਰਾਪਤੀ ਔਰ ਨੁਕਸਾਨ ਕੁਛ ਨਹੀਂ ਹੁੰਦਾ। ਸੁਪਨਾ ਨਹੀਂ ਸੰਸਾਰ ਹੈ, ਸੁਪਨੇ ਜਿਉਂ ਸੰਸਾਰ ਹੈ। ਜਿਹੜਾ ਅਸੀਂ ਮਾਇਆ 'ਚ ਘਾਟਾ ਵਾਧਾ ਮੰਨੀ ਬੈਠੇ ਹਾਂ, ਉਹ ਇੱਥੇ ਹੀ ਰਹਿ ਜਾਣਾ, ਨਾਲ ਨਹੀਂ ਜਾਣਾ, ਤਾਂ ਸੁਪਨੇ। ਜਿਵੇਂ ਸੁਪਨੇ ਦਾ ਘਾਟਾ ਵਾਧਾ ਸੁਪਨੇ 'ਚ ਰਹਿ ਜਾਂਦਾ ਨਾ, ਤੇ ਜਾਗਦਾ ਫਿਰ ਹੁੰਦਾ ਨਹੀਂ। ਤੇ ਅਸੀਂ ਸਰੀਰ ਛੱਡਣਾ, ਉਹ ਫਿਰ ਸੁਪਨਾ ਹੀ ਲੱਗਣਾ, ਘਾਟਾ ਵਾਧਾ ਇੱਥੇ ਰਹਿ ਜਾਣਾ। ਘਾਟਾ ਤਾਂ ਉਹ ਜਿਹੜਾ ਅਸੀਂ ਪਾ ਕੇ ਚੱਲੇ ਹਾਂ, ਉਹ ਘਾਟੇ ਦਾ ਬਾਅਦ 'ਚ ਪਤਾ ਲੱਗਣਾ। ਲੈਣ ਕੀ ਆਏ ਤੇ ਲੈ ਕੇ ਕੀ ਗਏ ਆ। ਜੋ ਲੈਣ ਆਏ ਤਾਂ ਲੈ ਕੇ ਹੀ ਨਹੀਂ ਗਏ। ਆਏ ਸੀ ਭਰਮ ਘਟਾਉਣ, ਵਧਾ ਕੇ ਚਲੇ ਗਏ, ਭਰਮ ਘਾਟਾ ਪੈ ਗਿਆ। ਉਹ ਪਤਾ ਲੱਗੂਗਾ ਉਦੋਂ ਜਦੋਂ ਸਰੀਰ ਛੁੱਟ ਜੂਗਾ। ਆ ਜਿਹੜੀ ਮਾਇਆ ਦਾ ਸਭ ਕੁਝ ਕੀਤਾ ਸੁਪਨਾ ਹੋ ਜੂਗਾ, ਸੁਪਨੇ ਵਰਗਾ ਹੋ ਜੂਗਾ। ਇਹਦਾ ਅਸੀਂ ਇਹਨੂੰ ਘਾਟਾ ਵਾਧਾ ਤਾਂ ਸਮਝਦੇ ਰਹੇ, ਇਹਦੇ ਜੁੜਦੇ ਰਹੇ, ਘਾਟਾ ਵਾਧਾ ਤਾਂ ਥਾ ਹੀ ਨਹੀਂ। ਇਹ ਸੁਪਨੇ ਵਰਗਾ ਹੀ ਗੱਲ ਹੋ, ਐ ਕੰਪੈਰੀਜ਼ਨ ਕੀਤਾ ਹੋਇਆ। ਹਾਂਜੀ,
ਸਚੁ ਤਾ ਪਰੁ ਜਾਣੀਐ ਜਾ ਰਿਦੈ ਸਚਾ ਹੋਇ।
ਆਪਣੇ ਹਿਰਦੇ ਤੋਂ ਸੱਚਾ ਹੋਵੇ, ਆਪਣੇ ਮਨ ਤੋਂ ਸੱਚਾ ਹੋਵੇ ਤਾਂ ਸੱਚ ਜਾਣਿਆ ਜਾਊਗਾ। ਜਿੰਨਾ ਚਿਰ ਆਪਣੇ ਮਨੋਂ ਸੱਚਾ ਨਹੀਂ ਹੈ, ਸੱਚ ਨਹੀਂ ਜਾਣ ਸਕਦਾ।
ਸੁੱਚ ਹੋਵੇ ਤਾਂ ਸੱਚ ਪਾਈਏ। ਜੇ ਆਪਣੇ ਅੰਦਰ ਸੁੱਚ ਹੋਵੇ, ਹਿਰਦਾ ਇਹਦਾ ਸੁੱਚਾ ਹੋਵੇ, ਭਾਂਡਾ ਸੁੱਚਾ ਹੋਵੇ, ਸੁੱਚੇ ਭਾਂਡੇ 'ਚ ਦੁੱਧ ਪਾਈਏ। ਤੇ ਸੁੱਚਾ ਹਿਰਦਾ ਹੋਵੇ ਤਾਂ ਸੱਚ ਪਊਗਾ। ਸੱਚ ਇਹਦੇ ਬਾਹਰੋਂ ਪੈਣਾ, ਅੰਦਰੋਂ ਨਹੀਂ ਪੈਣਾ। ਕਿਸੇ ਨੇ ਪਾਉਣਾ ਜਾਣੀ। ਹਾਂਜੀ।
ਨਾਉ ਸੁਣੀ ਮਨ ਰਹਸੀਐ ਤਾ ਪਾਏ ਮੋਖ ਦੁਆਰ।
ਨਾ ਸੁਣ, ਗੁਰਬਾਣੀ ਨੂੰ ਸੁਣੇ, ਇਹਦਾ ਜਿਹੜਾ ਨਾਮ ਹੈ, ਗਿਆਨ ਨੂੰ ਸੁਣੇ, ਸੁਣਨ ਵਾਲੀ ਚੀਜ਼ ਹੈ ਨਾ। ਹਰ ਜਸ ਨੂੰ ਸੁਣੇ, ਗੁਰਬਾਣੀ ਨੂੰ ਸੁਣੇ ਤੋ
ਮਨ ਰਹਸੀਐ।
ਮਨ ਰਹਸੀਏ, ਮਨ ਦੇ ਵਿੱਚ ਟਿਕਾਉ ਆਉਂਦਾ। ਜੇ ਹਿਰਦਾ ਸੱਚਾ ਹੋਵੇ ਤਾਂ ਟਿਕਾਉ ਆਉਂਦਾ, ਜੇ ਹਿਰਦਾ ਸੱਚਾ ਨਾ ਹੋਵੇ ਨਾ ਫਿਰ ਟਿਕਾਉ ਨਹੀਂ ਆਉਂਦਾ। ਉਹ ਗੱਲਾਂ ਇੱਧਰ ਉੱਧਰ ਦੀ ਲੰਘੀ ਜਾਂਦੀਆਂ, ਮੰਨਦਾ ਹੀ ਨਹੀਂ ਬਾਣੀ ਨੂੰ, ਉਹ ਟਿਕਾਉ ਕਾਹਦੇ ਨਾਲ ਹੋਵੇ? ਮੰਨਦਾ ਤਾਂ ਜੇ ਸੱਚ ਉਹਨੂੰ ਮਿੱਠਾ ਲੱਗੇ, ਚੰਗਾ ਲੱਗੇ। ਸੱਚੇ ਨੂੰ ਸੱਚ ਚੰਗਾ ਲੱਗਦਾ, ਝੂਠੇ ਨੂੰ ਸੱਚ ਨਹੀਂ ਚੰਗਾ ਲੱਗਦਾ। ਸੱਚਿਆਰੇ ਨੂੰ ਸੱਚ ਚੰਗਾ ਲੱਗਦਾ, ਉਹਦੀ ਖੁਰਾਕ ਜੋ ਹੈ ਸੱਚ। ਜਿਹਨੂੰ ਵਿਖਿਆ ਮਿੱਠੀ ਲੱਗਦੀ ਉਹਨੂੰ ਸੱਚ ਕੌੜਾ ਲੱਗਦਾ, ਜਿਹਨੂੰ ਸੱਚ ਮਿੱਠਾ ਲੱਗਦਾ ਉਹਨੂੰ ਵਿਖਿਆ ਕੌੜੀ ਲੱਗਦੀ। ਕਿਸੇ ਨੂੰ ਗੁਰਮਤਿ ਦੀ ਗੱਲ ਸਾਰਾ ਦਿਨ ਚੰਗੀ ਲੱਗਦੀ ਹੈ, ਕਿਸੇ ਨੂੰ ਘੜੀ ਵੀ ਨਹੀਂ ਚੰਗੀ ਲੱਗਦੀ ਗੁਰਮਤਿ ਦੀ ਗੱਲ। ਜੇ ਕੂੜਿਆਰ ਜਾ ਬਹਿੰਦਾ ਸੰਗਤ ਦੇ ਵਿੱਚ ਉਹਦੀ ਹਾਲਤ ਨਹੀਂ ਦੱਸੀ ਕਿਹੋ ਜਿਹੀ ਹੋ ਜਾਂਦੀ। ਉੱਥੇ ਝੱਟ ਜੇ ਬੈਠਣਾ ਪੈ ਜਾਂਦਾ, ਬੜਾ ਵਲ ਛਲ ਕਰਕੇ ਝੱਟ ਕੱਢਦੇ। ਕੂੜਿਆਰ ਜਾਏ ਬਹਿ ਕੂੜਿਆਰਾਂ ਪਾਸ, ਗੱਲਾਂ ਹੀ ਉਹ ਚੰਗੀਆਂ ਲੱਗਦੀਆਂ ਨੇ ਕੂੜਿਆਰਾਂ ਵਾਲੀਆਂ। ਉਹਨੇ ਐਕਸੈਪਟ ਕੀ ਕਰਨਾ, ਉਹਦੇ ਮਨ 'ਚ ਟਿਕਾਓ ਕਿੱਥੋਂ ਆਉਣਾ? ਬਾਣੀ ਸੁਣ ਕੇ, ਗੁਰਬਾਣੀ ਸੁਣ ਕੇ ਤਾਂ ਲੋਕ ਪਰੇਸ਼ਾਨ ਹੋ ਜਾਂਦੇ ਨੇ। ਮਨਮੁਖ ਲੋਕ ਗੁਰਬਾਣੀ ਸੁਣ ਕੇ ਪਰੇਸ਼ਾਨ ਹੋ ਜਾਂਦੇ ਨੇ, ਔਰ ਜੇ ਇਹਦਾ ਖੁਲਾਸਾ ਸੁਣਨ ਜ਼ਿਆਦਾ ਹੀ ਪਿੱਛੋਂ ਲੜ ਜਾਂਦਾ, ਫਿਰ ਉਹ ਗੁੱਸੇ 'ਚ ਆ ਜਾਂਦੇ ਨੇ ਸਭ। ਪਰੇਸ਼ਾਨ ਹੋਣਾ ਹੋਰ ਗੱਲ ਹੈ, ਗੁੱਸੇ 'ਚ ਆ ਕੇ ਵਿਰੋਧ ਕਰਨਾ ਹੋਰ ਗੱਲ। ਉਹ ਇਹ ਨਹੀਂ, ਅਸਲ ਦੇ ਵਿੱਚ ਤਾਂ ਆਪ ਨਹੀਂ ਚੱਲਦੇ ਹੁੰਦੇ ਗੁਰਬਾਣੀ ਦੇ। ਇਹ ਤਾਂ ਮੰਨਣ ਨੂੰ ਤਿਆਰ ਨਹੀਂ ਵੀ ਅਸੀਂ ਸਿੱਖ ਪੱਕੇ ਸਿੱਖਾਂ ਬਣੇ ਹੋਏ ਨੇ। ਗੁਰਬਾਣੀ ਦੀ ਸਹੀ ਵਿਆਖਿਆ ਤੋਂ ਉਲਟ ਨੇ ਪਰ ਚੱਲਦੇ। ਜੇ ਕੋਈ ਕਹਿ ਦੇ ਸਹੀ ਇਹ ਹੈ ਤਾਂ ਉਹ ਕਹਿਣਗੇ ਵੀ ਸਾਡੀ ਸਿੱਖੀ ਤੇ ਅਟੈਕ ਹੈ। ਅਸਲ ਤੋਂ ਉਹਨਾਂ ਵਾਲੀ ਸਿੱਖੀ ਤੇ ਜਾਂ ਅਟੈਕ ਹੁੰਦਾ ਫਿਰ ਉਹ ਵਿਰੋਧ ਕਰਦਾ।
ਝੂਠੀ ਸਿੱਖੀ ਜਿਹੜੀ ਉਹ ਮੰਨੀ ਬੈਠੇ ਨੇ, ਜਾਂ ਉਹ ਤੇ ਅਟੈਕ ਹੋਣਾ, ਉਹ ਤਾਂ ਆਪਣੇ ਤੇ ਹਮਲਾ ਸਮਝਦੇ, ਉਹ ਸਿੱਖੀ ਤੇ ਹਮਲਾ ਸਮਝਦੇ ਨੇ। ਉਹਨੂੰ ਇਹ ਨਹੀਂ ਪਤਾ ਵੀ ਸਾਡੇ ਵਾਲੀ ਸਿੱਖੀ ਮਨਮੁਖਤਾ ਦੀ ਸਿੱਖੀ ਹੈ। ਕਹਿੰਦੇ ਜੇ ਤਾਂ ਜੀ ਸਿੱਖੀ ਤੇ ਅਟੈਕ, ਉਹ ਤੇਰੇ ਜਿਹੜੀ ਮਨ ਤੂੰ ਜਿਹਨੂੰ ਸਿੱਖੀ ਮੰਨਦਾ ਉਹ ਤੇ ਅਟੈਕ ਹੈ, ਜਿਹਨੂੰ ਗੁਰੂ ਸਿੱਖੀ ਮੰਨਦਾ ਉਹ ਤੇ ਅਟੈਕ ਨਹੀਂ ਹੈ। ਸਾਰੇ ਲੋਕ ਧਾਰਮਿਕ ਨੇ ਜਿਨ੍ਹਾਂ ਤੇ ਅਟੈਕ ਹੈ। ਇੱਥੇ ਪੰਡਤ ਵੀ ਧਾਰਮਿਕ ਲੋਕ ਹੈ, ਗੁਰੂ ਹੈ। ਮੌਲਵੀ ਵੀ ਧਾਰਮਿਕ ਲੋਕ ਹੈ, ਗੁਰੂ ਧਰਮ ਪੜਾਉਂਦਾ, ਜੋਗੀ ਵੀ ਧਾਰਮਿਕ ਹੈ। ਕੌਣ ਧਾਰਮਿਕ ਨਹੀਂ ਜਿਹਤੇ ਅਟੈਕ ਨਹੀਂ? ਸਾਰੇ ਧਾਰਮਿਕ ਨੇ। ਉਹ ਜਿਹੇ ਤੁਸੀਂ ਧਾਰਮਿਕ ਹੋ ਸਿੱਖ, ਧਰਮ ਦਾ ਗਿਆਨ ਹੈ ਨਹੀਂ, ਧਾਰਮਿਕ ਬਣ ਕੇ ਬਹਿ ਗਏ। ਜਿਹੜਾ ਧਰਮ ਤੁਹਾਡਾ ਧਾਰਨ ਕੀਤਾ ਉਹਦੇ ਵਿੱਚ ਕੀ ਲਿਖਿਆ ਹੈ ਗ੍ਰੰਥਾਂ 'ਚ ਦੇਖੋ। ਜੇ ਤਾਂ ਉਹਦੇ ਅਨੁਸਾਰ ਹੋਵੇ ਤਾਂ ਤੁਹਾਡਾ ਠੀਕ ਹੈ ਸਿੱਖੀ, ਜੇ ਉਹਦੇ ਅਨੁਸਾਰ ਹੀ ਨਹੀਂ, ਤੁਹਾਡੀ ਸਿੱਖੀ ਉਹਦੇ ਅਨੁਸਾਰ ਹੀ ਨਹੀਂ, ਫਿਰ ਤੁਸੀਂ ਕਿਹੜੇ ਬੇਸ ਤੇ ਕਹਿੰਦੇ ਹੋ ਅਸੀਂ ਧਾਰਮਿਕ ਹਾਂ, ਸਿੱਖ ਹਾਂ? ਸਿੱਖੀ ਥੋੜੀ ਬਦਲ ਲੈਣੀ ਅਸੀਂ ਵੀ ਜੇ ਜ਼ਿਆਦਾ ਆਦਮੀਆਂ ਨੇ ਆਪਣੀ ਮਰਜ਼ੀ ਦੀ ਸਿੱਖੀ ਬਣਾ ਲਈ, ਇਹਦਾ ਮਤਲਬ ਅਸੀਂ ਅਸਲੀ ਸਿੱਖੀ ਨੂੰ ਬਦਲ ਲਈਏ, ਫਿਰ ਤੁਰਕੀ ਬਾਣੀ ਨੂੰ ਬਦਲ ਲਈਏ ਨਾ ਵੀ ਜ਼ਿਆਦਾ ਆਦਮੀ ਹੁਣ ਇਹ ਗੱਲ ਮੰਨਦੇ ਨੇ, ਛੱਡੋ ਇਹਨੂੰ ਬਾਣੀ ਨੂੰ, ਇਹਨਾਂ ਦੇ ਮਗਰ ਲੱਗ ਲਈਏ। ਇਹ ਕਿਵੇਂ ਹੋ ਸਕਦਾ? ਇਹ ਨਹੀਂ ਹੋਣਾ ਸਕਦਾ। ਤੁਸੀਂ ਸਿੱਖ ਨਹੀਂ ਰਹੇ, ਨਾ ਰਹੋ। ਤੁਸੀਂ ਇਹ ਕਹਿ ਦੋ ਅਸੀਂ ਸਿੱਖੇ ਨਹੀਂ ਹਾਂ, ਵਿਰੋਧ 'ਚ ਖੜੇ ਹੋ ਜਾਓ। ਗੁਰਬਾਣੀ ਦੀ ਵਿਆਖਿਆ ਨਹੀਂ ਬਦਲੀ ਜਾ ਸਕਦੀ। ਹਾਂ, ਇਹ ਕਹੋ ਵਿਆਖਿਆ ਗਲਤ ਹੈ, ਇਹ ਤੇ ਵਿਚਾਰ ਹੋ ਸਕਦਾ, ਇਹ ਤੇ ਵਿਚਾਰ ਹੋ ਸਕਦੀ ਹੈ ਵਿਆਖਿਆ ਗਲਤ ਹੈ। ਇਹ ਤਾਂ ਗੱਲ ਹੋਈ ਨਾ ਸਿੱਟਾ ਕੱਢਣ ਵਾਲੀ ਵੀ ਵਿਆਖਿਆ ਗਲਤ ਹੈ, ਸਹੀ ਵਿਆਖਿਆ ਉਹ ਜਿਹੜੀ ਹੈ ਉੱਥੇ ਆਪਾਂ ਆਈ, ਇਹ ਤਾਂ ਗੱਲ ਕੰਪਰੋਮਾਈਜ਼ ਵਾਲੀ ਹੈ ਨਾ। ਪਰ ਉਹ ਕਹਿਣ ਵੀ ਜੋ ਹੁਣ ਹਾਂ ਅਸੀਂ ਮੰਨਦੇ, ਜ਼ਿਆਦਾ ਆਦਮੀ ਇਹੀ ਸਿੱਖੀ ਹੈ, ਇਹ ਨਹੀਂ ਮੰਨਣੀ ਕਿਸੇ, ਇਹ ਗੱਲ ਮੰਨੀ ਹੋਣੀ ਜਾ ਸਕਦੀ। ਨਾ ਕੋਈ ਕਾਨੂੰਨ ਮੰਨੇ, ਨਾ ਸਿਆਣੇ ਆਦਮੀ ਮੰਨਣ, ਕੋਈ ਵੀ ਨਹੀਂ ਮੰਨੂਗਾ। ਨਾ ਮੰਨਣ ਯੋਗ ਹੈ ਇਹ ਗੱਲ, ਯੋਗ ਹੈ ਨਹੀਂ। ਸੱਚ ਤੇ ਝੂਠ ਨੂੰ ਹਾਵੀ ਨਹੀਂ ਹੋਣ ਦਿੱਤਾ ਜਾ ਸਕਦਾ। ਸੱਚ ਤਾ ਪਰੁ ਜਾਣੀਐ
ਜਿਹੜੇ ਦੱਸ
ਚਾਹੋ ਹਿਰਦੇ ਤੋਂ ਸੱਚੇ ਹੀ ਨਹੀਂ ਆਦਮੀ, ਉਹਨਾਂ ਨੇ ਸੱਚ ਜਾਣ ਕੇ ਮਿਲਿਆ। ਜਿਹੜਾ ਆਦਮੀ ਅੰਦਰੋਂ ਸੱਚਾ ਹੀ ਨਹੀਂ ਆਪ, ਉਹਨੇ ਸੱਚ ਕਿਵੇਂ ਜਾਣ? ਉਹਨੂੰ ਕਿਵੇਂ ਪਤਾ ਲੱਗਿਆ ਸਿੱਖੀ ਕੀ ਹੈ?
ਹਿਰਦੇ ਜਿਨ ਕੇ ਕਪਟ ਬਸੇ ਬਾਹਰੋਂ ਸੰਤ ਕਹਾਂ। ਸਿੱਖ ਸੱਤੇ ਹੈ ਨਾ। ਹਿਰਦੇ ਜਿਨ ਕੇ ਕਪਟ ਬਸੇ ਬਾਹਰੋਂ ਸਿੱਖ ਕਹਾਂ। ਭਗਤੀ ਨੂੰ ਐ ਪੜ੍ਹ ਲੈਂਦੇ ਹੁਣ। ਸਿੱਖ ਨੂੰ ਸਿੱਖ ਸੰਤ ਹੈ, ਸੰਤ ਸਿੱਖ ਹੈ। ਕਹੇ ਨਾਨਕ ਸੁਣੋ ਸੰਤੋ, ਗੁਰੂ ਸਿੱਖਾਂ ਨੂੰ ਇਹ ਸੰਤ ਕਿਹਾ ਤੇ ਹੋਰ ਕਿਹਨੂੰ ਕਿਹਾ? ਸੰਤ ਹੁੰਦਾ ਹੀ ਗੁਰੂ ਸਿੱਖ। ਸ਼ਬਦ ਧਰੋ ਪਿਆਰੋ, ਗੁਰਬਾਣੀ ਜਿਹੜਾ ਉਪਦੇਸ਼ ਹੈ ਇਹਦੇ ਨਾਲ ਪਿਆਰ ਕਰੋ। ਜੇ ਤੁਸੀਂ ਇਹਨੂੰ ਛੱਡ ਗਏ ਫਿਰ ਤੁਸੀਂ ਸਿੱਖ ਔਰ ਸੰਤ ਕਿਵੇਂ ਰਹਿ ਗਏ? ਕਿਵੇਂ ਤੁਹਾਨੂੰ ਸ਼ਾਂਤੀ ਆ ਜੂ? ਜਿਹੜਾ ਸੱਚ ਨੂੰ ਸੁਣ ਕੇ ਭੜਕਦਾ ਉਹ ਸਿੱਖ ਕਿਵੇਂ ਹੋ ਗਿਆ? ਉਹ ਤਾਂ ਸਿੱਖੀ ਦਾ ਵਿਰੋਧੀ ਹੈ।